ਛੇ ਵਾਰਡ ਦੇ ਵਿੱਚ ਸੀਵਰੇਜ ਨੂੰ ਲੈ ਕੇ ਬਹੁਤ ਵੱਡੀ ਸਮੱਸਿਆ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ ਸਰ, ਕਿਉਂ ਨਹੀਂ ਉਸ ਦਾ ਹੱਲ ਹੋ ਰਿਹਾ?
ਦੇਖੋ ਜੀ, ਛੇ ਵਾਰਡ ਦੀ ਗੱਲ ਨਹੀਂ ਹੈ, ਸਾਰਾ ਬੁਢਲਾਡੇ ਦੇ ਵਿੱਚ ਜਿਹੜਾ ਸੀਵਰੇਜ ਚੋਕ ਹੋ ਰਿਹਾ, ਮਾਨਸਾ ਵੀ ਹੋ ਰਿਹਾ, ਰੋਜ਼ ਉੱਥੋਂ ਵੀ ਜਿਹੜੇ ਬੰਦੇ ਮਿਲਦੇ ਆ ਡੀ ਸਾਹਿਬ ਨੂੰ। ਪਰ ਜਦੋਂ ਅਸੀਂ ਇਹਦਾ ਧਿਆਨ ਕੀਤਾ, ਸਟੱਡੀ ਕੀਤੀ ਇਹਦਾ ਪਿਛਲੇ ਸਾਲ, ਪਿਛਲੇ ਮਹੀਨੇ, ਤਾਂ ਪਤਾ ਲੱਗਿਆ ਵੀ ਜਿਹੜੀ ਲੈ ਕੇ I T ਤੋਂ ਲੈ ਕੇ ਬੱਸ ਸਟੈਂਡ, ਫਿਰ I T ਤੋਂ ਲੈ ਕੇ ਜਿੱਥੇ ਐਸ ਟੀ ਪੀ ਬਣਿਆ ਹੋਇਆ ਆਪਣਾ, ਉਸ ਤੱਕ ਜਿਹੜੀ ਬੱਤੀ ਇੰਚੀ ਲਾਈਨ ਆ ਉਹ ਚੋਕ ਹੋ ਰਹੀ ਹੈ, ਪੂਰੀ ਕਾਰਨ ਭਰੀ ਪਈ ਹੈ। ਉਹਦੇ ਵਿੱਚ ਜਿੰਨੀਆਂ ਵੀ ਸ਼ਹਿਰ ਦੇ ਵਿੱਚੋਂ, ਪਿੰਡ ਦੇ ਵਿੱਚੋਂ ਲਾਈਨਾਂ ਪੈਂਦੀਆਂ ਨੇ ਬੱਤੀ ਇੰਚੀ ਦੇ ਵਿੱਚ, ਬੱਸ ਸਟੈਂਡ ਤੱਕ ਆਉਂਦੀ ਹੈ, ਬੱਸ ਸਟੈਂਡ ਤੋਂ ਫਿਰ ਉਹ ਕਲਾਂ ਚੌਂਕ, ਕਲਾਂ ਚੌਂਕ ਤੋਂ ਛੇ ਵਾਰਡ ਤੱਕ ਇਹ ਸਾਰੀਆਂ ਭਰੀਆਂ ਪਈਆਂ ਨੇ। ਭਰਨ ਕਰਕੇ ਜਿਹੜਾ ਪਾਣੀ ਹੈ ਉਹ ਪਾਸ ਹੋ ਕੇ ਬਾਹਰ ਜਿਹੜਾ ਹੈਗਾ ਟ੍ਰੀਟਮੈਂਟ ਪਲਾਂਟ ਤੋਂ ਬਾਹਰ ਨਿਕਲਦਾ ਨਹੀਂ। ਸਮੱਸਿਆ ਇਹ ਵੱਡੀ। ਇਹਦੇ ਬਾਰੇ ਜਦੋਂ ਮੈਂ ਵੱਡੇ ਅਫਸਰਾਂ ਨਾਲ ਮੀਟਿੰਗ ਕੀਤੀ, ਮੰਤਰੀ ਨਾਲ ਮੀਟਿੰਗ ਕੀਤੀ, ਡਾਇਰੈਕਟਰ ਨਾਲ ਮੀਟਿੰਗ ਕੀਤੀ, ਉਸ ਤੋਂ ਬਾਅਦ ਸੈਕਿੰਡ ਮੀਟਿੰਗ ਮੇਰੀ ਫੇਰ ਬਠਿੰਡੇ ਹੋਈ। ਉਹ 'ਚ ਸਾਡਾ ਐਸਸੀ ਚੀਫ ਸੀਵਰੇਜ ਬੋਰਡ ਦੇ ਐਕਸੀਅਨ, ਐਸਡੀਓ ਸਾਰੇ ਸੀ। ਤਾਂ ਸਾਰੇ ਮੈਂ ਰਿਪੋਰਟ ਦਿੱਤੀ ਵੀ ਇਹਦਾ ਹੱਲ ਇਹੀ ਹੈ ਵੀ ਆਪਾਂ ਇਹਨੂੰ ਸਫਾਈ ਕਰਾਈ ਜਾਵੇ। ਮੈਂ ਕਿਹਾ ਵੀ ਇਹਦਾ ਹੱਲ ਕੀ ਹੈ, ਫਿਰ ਦੱਸੋ ਸਫਾਈ ਕਿਵੇਂ ਹੋਊਗੀ। ਤਾਂ ਹੱਲ ਇਹਦਾ ਇਹ ਲੱਗਿਆ ਵੀ ਆਪਾਂ ਟੈਂਡਰ ਕਰੀਏ ਇਹਦਾ ਇਸ ਪ੍ਰਾਈਵੇਟ ਕੰਪਨੀ ਨਾਲ, ਜਿਹੜੀ ਜੀਡੀਸੀਐਲ ਕੋਲ ਇੱਕ ਮਸ਼ੀਨ ਹੈ, ਉਹ ਕਿਤੇ ਕਿਤੇ ਆਉਂਦੀ ਹੈ, ਉਹ ਲਾ ਕੇ ਦਸ ਮਿੰਟ ਫੇਰ ਕਿਤੇ ਬੱਛੋਂ ਬਾਗੀ, ਇੱਥੇ ਬਰੇਟੇ ਬਾਗੀ, ਕਿਤੇ ਭੀਖੀ ਬਾਗੀ, ਕਿਤੇ ਸੂਹੜ ਬਾਗੀ, ਕਿਤੇ ਮਾਨਸਾ ਬਾਗੀ, ਕਿਤੇ ਹੋਰ ਬਾਗੀ। ਇਕੱਲੀ ਮਸ਼ੀਨ ਕਿੱਥੇ ਕਰਨਗੇ? ਉਹਨਾਂ ਟੋਟਲ ਜਿਹੜੀ ਕੰਪਨੀ ਨੇ ਠੇਕਾ ਦਿੱਤਾ ਸੀ ਪਿਛਲੀ ਸਰਕਾਰਾਂ ਨੇ, ਉਹ ਬਿਲਕੁਲ ਫੇਲ ਹੈ। ਮੇਰਾ ਖਿਆਲ ਇੱਕ ਦੋ ਸਾਲ ਦੀ ਰਹਿ ਗਿਆ ਕੰਪਨੀ ਦਾ ਉਹ ਠੇਕਾ ਖਤਮ ਹੋ ਜਾਊਗਾ। ਸੋ ਇਸ ਕਰਕੇ ਅਸੀਂ ਉਹ ਟੈਂਡਰ ਪਾਤਾ। ਟੈਂਡਰ ਪਾਉਣ ਤੋਂ ਬਾਅਦ ਟੈਂਡਰ ਪਾਸ ਹੋ ਗਿਆ। ਪਹਿਲਾਂ ਪਾਸ ਕਿਸੇ ਨੇ ਭਰਿਆ ਨਹੀਂ ਸੀ, ਦੂਜੀ ਵਾਰ ਟੈਂਡਰ ਫੇਲ ਆਤਾ। ਫਿਰ ਟੈਂਡਰ ਤਿੰਨ ਬੰਦੇ ਆ ਗਏ ਕੰਪਨੀ ਵਾਲੇ, ਉਹਨਾਂ ਨੇ ਕਾਗਜ਼ ਪੱਤਰ ਪੂਰੇ ਕਰਾਏ। ਫਿਰ ਫਾਈਨੈਂਸ਼ੀਅਲ ਬਿਡ ਜਿਹੜੀ ਖੁੱਲੀ ਹੈ ਵਿੱਤੀ ਤੌਰ ਤੇ ਜਿਹਦਾ ਘੱਟ ਰੇਟ ਹੁੰਦਾ ਉਹ ਖੁੱਲ ਗਈ। ਉਹ ਬੰਦਾ ਕੰਪਨੀ ਜਿਹੜੀ ਹੈਗੀ ਹੈ ਉਹ ਚੰਡੀਗੜ੍ਹ ਦੀ ਸੀ, ਉਹਨਾਂ ਨੂੰ ਟੈਂਡਰ ਦਿੱਤਾ ਗਿਆ ਉਹਨਾਂ ਵੱਲੋਂ, ਕੰਮ ਮਤਲਬ ਸੀਵਰੇਜ ਬੋਰਡ ਵੱਲੋਂ, ਇਹ 'ਚ ਕਿਸੇ ਨਗਰ ਕੌਂਸਲ ਦਾ ਕੋਈ ਮਤਲਬ ਨਹੀਂ ਹੈ। ਤੇ ਉਹਨਾਂ ਦਾ ਜਿਹੜਾ ਮਸ਼ੀਨਾਂ ਨੇ ਸੁਪਰ ਸੱਕਰ ਮਸ਼ੀਨ, ਬਹੁਤ ਮਸ਼ੀਨਾਂ ਭਾਰੀ ਹੁੰਦੀਆਂ ਨੇ, ਸੁਪਰ ਸੱਕਰ ਮਸ਼ੀਨ ਉਹ ਆ ਰਹੀ ਹੈ। ਬੰਦੇ ਆ ਗਏ ਸਾਰੇ, ਵਰਕਰ ਆ ਗਏ, ਠੇਕੇਦਾਰ ਬੁਢਲਾਡੇ ਬੈਠਾ ਉਹਨਾਂ ਦਾ। ਪਰ ਜਿਹੜੇ ਲੋਡਰ ਨੇ ਜਿਹੜੇ ਪਿੱਛੇ ਲੱਗ ਕੇ ਮਾਲ ਕੱਢ ਕੇ, ਗੰਦਾ ਮਾਲ ਕੱਢ ਕੇ ਬਾਹਰ ਡਿੱਗਣਾ ਹੁੰਦਾ, ਉਹ ਲੋਡਰ ਕਿਤੇ ਆ ਰਹੇ ਸੀ, ਉਹਨਾਂ ਚਲਾਨ ਕੱਟਿਆ ਗਿਆ। ਕੱਲ ਠੇਕੇਦਾਰ ਮੈਂ ਬੁਲਾਇਆ ਸੀਗਾ ਇੱਥੇ, ਤੇ ਉਹ ਮੈਨੂੰ ਕਹਿੰਦਾ ਅਸੀਂ ਕਦੋਂ ਨਾਲ ਆ ਜਾਣਗੇ ਜੀ, ਅਸੀਂ ਕੰਮ ਸ਼ੁਰੂ ਕਰ ਦਾਂਗੇ। ਮਤਲਬ ਕੱਲ ਜਾਂ ਪਰਸੋਂ ਤੱਕ ਜਿਹੜਾ ਕੰਮ ਹੈ ਉਹ ਬੁਢਲਾਡੇ ਸਫਾਈ ਦਾ ਕੰਮ ਹੋ ਜਾਊਗਾ। ਮਤਲਬ ਹੱਲ ਲੱਭ ਲਿਆ। ਇੱਕ ਤਾਂ ਹੁੰਦਾ ਵੀ ਹੱਲ ਨਹੀਂ ਹੈ ਕੋਈ, ਵੀ ਆਪਾਂ ਕਿੰਨਾ ਕੁ ਚਿਰ ਉਹ ਜਿਹੜੇ ਬਾਂਸ ਦੇ ਟੁਕੜੇ ਜੇ ਮਾਰੀ ਚੱਲਾਂਗੇ ਵਿੱਚ, ਇਹਦਾ ਫਿਰ ਭਰਿਆ ਪਿਆ ਸਾਰਾ, ਕੱਲ ਨੂੰ ਕਿਤੇ ਹੋਰ ਨਿਕਲਣ ਲੱਗ ਜੂ, ਹੋਰ ਨਿਕਲਣ ਲੱਗ ਜੂ। ਹੱਲ ਲੱਭ ਲਿਆ। ਪਰ ਸਿਰਫ ਇਹ ਹੈ ਵੀ ਜਿਹੜਾ ਉਹਨਾਂ ਦੇ ਲੋਡਰ ਆ ਗਿਆ, ਉਹਨਾਂ ਦੀ ਮਸ਼ੀਨ ਜਦੋਂ ਪੂਰੀਆਂ ਆ ਗਈਆਂ, ਵਰਕਰ ਆ ਗਏ ਸਾਰੇ, ਉਹ ਆਏ ਪਏ ਨੇ, ਬੈਠੇ ਨੇ, ਠੇਕੇਦਾਰ ਵੀ ਉਰੇ ਬੈਠਾ ਪੱਕੇ ਤੌਰ ਤੇ, ਤੇ ਉਹ ਕੱਲ੍ਹ ਪਰਸੋਂ ਕੰਮ ਚੱਲ ਪਊਗਾ। ਇਸ ਕਰਕੇ Budhlada ਜਦੋਂ ਸਾਰਾ ਇਹ ਸਾਫ਼ ਹੋ ਗਈ, ਬੱਤੀ ਇੰਚੀ ਲਾਈਨ, ਸੋਲਾਂ ਇੰਚੀ ਲਾਈਨ ਜਿਹੜੀਆਂ ਹੈਗੀਆਂ ਨੇ, ਉਹ ਜੋ ਗੰਦ ਮੰਦ ਨਿਕਲ ਗਿਆ ਸਾਰਾ, ਤਾਂ ਫਿਰ ਮੇਰਾ ਛੇ ਸੱਤ ਸਾਲ ਵਾਸਤੇ ਬੁਢਲਾਡੇ ਦੀ ਕੋਈ ਸੀਵਰੇਜ ਸਮੱਸਿਆ ਸਮੇਤ ਛੇ ਵਾਰਡ 'ਚ ਨਹੀਂ ਰਹੇਗੀ। ਹੁਣ ਦੇਖੋ ਆ ਇਹ ਦੋ ਸਾਲ ਪਹਿਲਾਂ ਵੀ ਹੋਈ ਹੈ, ਉਦੋਂ ਪਹਿਲਾਂ ਜਦੋਂ ਅਸੀਂ ਇਹ ਸੜਕ ਬਣਾਈ ਹੈ ਕਿਤੇ ਉਹ ਕੋਈ ਹੋਇਆ ਨਹੀਂ ਸੀ ਪ੍ਰੋਗਰਾਮ।
ਤੇ ਆਪਣਾ ਫਰਜ਼ ਬਣਦਾ, ਮੇਰਾ ਫਰਜ਼ ਹੈ ਉਸ ਸਮੱਸਿਆ ਨੂੰ ਹੱਲ ਕਰਨਾ, ਹੱਲ ਹੋ ਚੁੱਕਿਆ।
ਜਿਹੜੀ ਇਹ ਕੰਪਨੀ ਹੈ ਸੀਵਰੇਜ ਦੀ ਜੀ, ਇਹ ਆਪਣੇ ਤੌਰ ਤੇ ਕਿਉਂ ਕੰਮ ਨਹੀਂ ਕਰ ਰਹੀ ਹੈ? ਕਿ ਤੁਹਾਨੂੰ ਠੇਕਾ ਕਿਉਂ ਦੇਣਾ ਪੈ ਰਿਹਾ ਜੀ? ਕੀ ਕਾਰਨ ਹੈ ਇਸ ਦਾ ਜੀ?
ਦੇਖੋ ਜੀ, ਕੰਪਨੀ ਕਿਸੇ ਪੁਰਾਣੇ ਅਕਾਲੀ ਦਲ ਵੇਲੇ ਇਹ ਕੰਪਨੀ ਦਿੱਤੀਆਂ ਗਈਆਂ ਨੇ। ਜਦੋਂ ਕੰਪਨੀ ਨਹੀਂ ਕੰਮ ਕਰਦੀ, ਕੰਪਨੀ ਦੇ ਵਿੱਚ ਬੰਦਾ ਸੱਤ ਅੱਠ ਮੁੰਡੇ ਨੇ ਜੀ, ਉਹ ਲਗਭਗ ਮਹੀਨੇ 'ਚ ਤਿੰਨ ਦਿਨ ਹੜਤਾਲ ਤੇ ਰਹਿੰਦੇ ਨੇ, ਪੰਦਰਾਂ ਦਿਨ ਦੇਖੀ ਆਪਾਂ ਨੇ। ਜਦੋਂ ਹੜਤਾਲ ਤੇ ਹੁੰਦੇ ਨੇ ਲਗਭਗ ਸਾਰਾ Budhlada ਫਿਰ ਭਰ ਜਾਂਦਾ। ਤੇ ਉਸ ਤੋਂ ਬਾਅਦ ਉਹਨਾਂ ਕੋਲੇ ਜਿਹੜਾ ਸਮਾਨ ਹੈ ਨਹੀਂ, ਜਿਹੜੀ ਜੈਟਿੰਗ ਮਸ਼ੀਨ ਹੁੰਦੀ ਹੈ, ਸੁਪਰ ਸਕਰ ਮਸ਼ੀਨ ਹਰੇਕ ਹਲਕੇ 'ਚ ਇੱਕ ਹੋਵੇ ਘੱਟੋ ਘੱਟ, ਉਹਨਾਂ ਨਹੀਂ ਲੈਂਦੀ ਜੀ। ਉਹਨਾਂ ਨੇ ਕੰਪਨੀ ਦੇ ਕੁਛ ਇਹੋ ਜਿਹੇ ਨੇ ਜਿਹੜੇ ਉਹਨਾਂ ਨੇ ਇਹ ਤਰੀਕੇ ਦੇ ਨਾਲ ਕੋਈ ਕੀਤੇ ਹੋਏ ਨੇ ਐਗਰੀਮੈਂਟ, ਜਿਹਦੇ ਕਰਕੇ ਉਹ ਨਹੀਂ ਹੋ ਸਕਦੀ। ਹੁਣ ਫਿਰ ਆਪਾਂ ਕੰਪਨੀ ਜੇ ਨਹੀਂ ਕਰਦੀ ਤਾਂ ਆਪਾਂ ਹੁਣ ਡਿੱਕੀ ਚੱਲਾਂਗੇ? ਫਿਰ ਆਪਾਂ ਕਿਉਂ ਡਿੱਕੀ ਚੱਲੀਏ? ਆਪਾਂ ਜਿਹੜੇ ਸਰਕਾਰੀ ਪੈਸੇ ਨੇ ਅਸੀਂ ਉਹਨਾਂ ਨੂੰ ਉਹਦਾ ਟੈਂਡਰ ਲਾਤਾ, ਫਿਰ ਟੈਂਡਰ ਲਾ ਕੇ ਕੰਮ ਅਠੱਤੀ ਲੱਖ ਤੀਹ ਹਜ਼ਾਰ ਰੁਪਏ ਦਾ ਟੈਂਡਰ ਲੱਗਿਆ ਹੈ, ਪਰ ਦੀ ਉਹਨਾਂ ਦੇ ਇਹ ਲਾਇਆ ਐਸ ਵੀ ਸੀਵਰੇਜ ਨੇ।
ਕਿੰਨੇ ਦਾ ਟੈਂਡਰ ਲੱਗਾ ਸਰ?
ਉਹ ਕੋਈ ਗੱਲ ਨਹੀਂ ਹੈ, ਉਹਦੇ ਵਿੱਚ ਜਿਹੜਾ ਲਾ ਕੇ ਕੰਮ ਸ਼ੁਰੂ ਚੱਲ ਪਊਗਾ, ਮੈਂ ਐਸੇ ਚਾਰ ਪੰਜ ਦਿਨਾਂ ਤੱਕ ਕੰਮ ਸ਼ੁਰੂ ਹੋ ਜਾਊਗਾ।
ਲੱਗਦਾ ਵੀ ਜਲਦੀ ਤੁਹਾਡੇ ਵੱਲ ਨੂੰ?
ਬਿਲਕੁਲ ਵਿਦਨ ਏ ਵੀਕ, ਵਿਦਨ ਏ ਵੀਕ, ਕਿਉਂਕਿ ਮੈਂ ਠੇਕੇਦਾਰ ਬੁਲਾਇਆ ਸੀ ਨਾ। ਦੇਖੋ ਆਪਾਂ ਤਾਂ ਤਤਪਰ ਹੈ, ਬੁਢਲਾਡੇ ਦਾ ਨਹੀਂ ਇਕੱਲਾ, ਬਰੇਟਾ, ਬੋਹਾ, ਪਚਾਸੀ ਪਿੰਡ ਨੇ, ਹਰੇਕ ਪਿੰਡ ਦਾ ਵਿੱਚ ਮੇਰਾ ਫਰਜ਼ ਬਣਦਾ ਜਿੱਥੇ ਕੋਈ ਸਮੱਸਿਆ ਆਉਂਦੀ ਹੈ ਉਹ ਸਮੱਸਿਆ ਨੂੰ ਅਸੀਂ ਮਤਲਬ ਹੱਲ ਕਰਨ ਵਾਸਤੇ ਪ੍ਰੋਪਰ ਪੱਕਾ ਹੱਲ ਲੱਭਦੇ ਹਾਂ। ਪੱਕਾ ਹੱਲ Budhlada ਦਾ ਹੋ ਚੁੱਕਿਆ ਤੇ ਇਹਦਾ ਹੋਈ ਜਾਣਾ ਠੀਕ।
ਇੱਕ ਸਰ ਛੇ ਵਾਰ ਅਸੀਂ ਅੱਜ ਗਏ, ਲੋਕਾਂ ਲੋਕਾਂ ਦਾ ਕੁਝ ਨਾਰਾਜ਼ਗੀ ਜਤਾਈ ਗਿਆ ਤੁਹਾਡੇ ਪ੍ਰਤੀ ਕਿ ਐਮਐਲਏ ਸਾਹਿਬ ਸਾਨੂੰ ਅਸੀਂ ਨਰਕ ਵਾਲੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਪਰ ਸਾਨੂੰ ਅੱਜ ਤੱਕ ਮਿਲਣ ਵੀ ਨਹੀਂ ਆਇਆ, ਸਾਡਾ ਹਾਲ ਚਾਲ ਪੁੱਛਣ ਨਹੀਂ ਆਇਆ। ਉਹਦੇ ਬਾਰੇ ਕੀ ਕਹੋਗੇ?
ਨਹੀਂ ਨਹੀਂ, ਦੇਖੋ ਇਹ ਤਾਂ ਜਿਹੜੇ ਬੰਦਾ ਨੇ ਬਦਨਾਮੀ ਕਰਨੀ ਹੁੰਦੀ ਜੀ ਵੈਸੇ ਹੀ ਕਰ ਲੈਂਦੇ ਨੇ। ਮੈਂ ਉੱਥੋਂ ਟੱਪਦਾ ਰੋਜ਼ ਲਗਭਗ ਇੱਕ ਦੋ ਦਿਨਾਂ ਬਾਅਦ ਜਾਂਦਾ ਵੀ ਉਧਰਲੇ ਪਾਸੇ ਟੱਪ ਕੇ ਗਾਹਾਂ ਵੀ ਜਾਂਦਾ, ਕਿਤੇ ਪਲਾਣੇ ਜਾਂਦੇ ਹਾਂ, ਸੱਤੀ ਕੇ ਜਾਂਦੇ ਹਾਂ, ਉੱਧਰ ਟੱਪ ਕੇ ਜਾਂਦੇ ਹਾਂ। ਠੀਕ ਗੱਲ ਹੈ। ਹੁਣ ਗੱਲ ਸਵਾਲ ਇਹ ਨਹੀਂ ਹੈਗਾ, ਗੱਲ ਇਹ ਹੈ ਵੀ ਜੇ ਮੈਂ ਮਿਲ ਵੀ ਲਊਂਗਾ ਕੀ ਸਮੱਸਿਆ ਹੱਲ ਹੋ ਜੂਗੀ? ਜੇ ਕਿਸੇ ਕੋਈ ਬੰਦੇ ਨੂੰ ਮੈਂ ਮਿਲਣ ਵਗ ਜਾਊਂਗਾ ਕੀ ਸਮੱਸਿਆ ਹੱਲ ਹੋ ਜੂਗੀ? ਜਿਹੜੀ ਸਮੱਸਿਆ ਹੈਗੀ ਉਹਦਾ ਹੱਲ ਲੱਭਣ ਵਾਸਤੇ ਮੈਂ ਕਰ ਲਿਆ, ਮੈਂ ਹੱਲ ਲੱਭ ਲਿਆ। ਜੇ ਕਿਸੇ ਪਰਸਨ ਬੰਦੇ, ਮੈਨੂੰ ਸਾਰੇ ਬੰਦੇ ਉਰੇ ਮਿਲਦੇ ਆ, ਮੇਰੇ ਕੋਲ ਆਉਂਦੇ ਆ ਦਫ਼ਤਰ ਦੇ ਵਿੱਚ, ਲਗਭਗ ਸਾਡੇ ਵਰਕਰ ਨੇ ਜਿਹੜੇ ਆਉਂਦੇ ਆ, ਜੇ ਪਰ ਜਿਹਨੇ ਗਾਲਾਂ ਦੇਣੀਆਂ ਨੇ, ਪਰ ਐਮਸੀ ਵੀ ਉਹਦੀ ਫਰਜ਼ ਬਣਦਾ ਵੀ ਤੂੰ ਭਾਈ ਜਿੱਤਿਆ, ਤੂੰ ਹੱਲ ਕਰ, ਤੂੰ ਕਿਉਂ ਨਹੀਂ ਕੀਤਾ ਕੁਛ? ਸਿਰਫ ਧਰਨੇ ਮਾਰ ਮਾਰਨੇ ਜਾਂ ਗਾਲਾਂ ਦੇਣੀਆਂ, ਇਹਦੇ ਨਾਲ ਕੋਈ ਸਮੱਸਿਆ ਹੱਲ ਨਹੀਂ ਹੁੰਦੀ। ਸਮੱਸਿਆ ਹੱਲ ਹੁੰਦੀ ਹੈ ਉਹਦਾ ਉਹਦਾ ਜਿਹੜਾ ਉਹਦਾ ਸਮੱਸਿਆ ਹੈ ਉਹਦਾ ਕੋਈ ਹੱਲ ਲੱਭਣਾ ਪ੍ਰੋਪਰ। ਜਿਵੇਂ ਹੁਣ ਲੱਭ ਲਿਆ, ਮੈਂ ਲੱਭਿਆ, ਠੀਕ ਹੈ ਨਾ। ਇਹਨਾਂ ਜਿਹਨੇ ਬਦਨਾਮੀ ਕਰਨੀ ਹੈ ਜੀ ਉਹਦਾ ਸਿਰਫ ਉਹਦਾ ਜੇ ਕੋਈ ਦੂਜੀ ਗਲੀ ਆਈ ਕੋਈ ਮੈਨੂੰ ਨਹੀਂ ਮਿਲ ਕੇ ਗਿਆ, ਤੇ ਮੈਨੂੰ ਨਹੀਂ ਮਿਲ ਕੇ ਗਿਆ। ਗੱਲ ਮਿਲ ਜਿਹਦਾ ਇਕੱਲੇ ਮਿਲਣ ਨਾਲ ਹੱਲ ਹੁੰਦੀ ਹੈ, ਮੈਂ ਹਰੇਕ ਨੂੰ ਜੱਫੀ ਪਾ ਕੇ ਮਿਲ ਲੈਂਦਾ ਮੁੰਡੇ ਨੂੰ, ਹਰੇਕ ਬੰਦੇ ਜਿਹੜਾ ਹੈਗਾ, ਪਰ ਉਹਦੇ ਨਾਲ ਮਿਲਣ ਦਾ ਥੋੜ੍ਹੀ ਸਮੱਸਿਆ ਹੱਲ ਹੁੰਦੀ ਜੀ। ਸਮੱਸਿਆ ਹੱਲ ਹੁੰਦੀ ਹੈ ਮੀਟਿੰਗਾਂ ਕਰਕੇ, ਜੋ ਉਹਦੀ ਸਮੱਸਿਆ ਹੈ ਜੜ ਹੈ ਜਿਹੜੀ, ਉਹ ਜੜ ਲੱਭੀ ਜਾਵੇ, ਜੜ ਲੱਭ ਲਈ ਹੈ ਵੀ ਇਹਦਾ ਹੱਲ ਹੈ ਭਾਈ, ਉਹ ਮੈਂ ਕਰਦਾ।
ਜਲਦੀ ਹੋ ਜਾਏਗਾ? ਕਿੰਨੇ ਟਾਈਮ ਕੋਈ?
ਬਿਲਕੁਲ ਜੀ, ਮੈਂ ਤੁਸੀਂ ਜਾਇਓ, ਤੁਸੀਂ ਐਸ ਟੀ ਪੀ ਜਾਇਓ ਜਾ ਕੇ, ਉੱਥੇ ਗੱਡੀ ਖੜੀ ਹੈ, ਉੱਥੇ ਉਹਦਾ ਠੇਕੇਦਾਰ ਹੈ, ਉਹ ਠੇਕੇਦਾਰ ਨੂੰ ਮਿਲੋ, ਭਾਵੇਂ ਬੰਦੇ ਬੈਠੇ ਨੇ ਸਾਰੇ। ਇਹਦੇ ਵਿੱਚ ਕਿਹੜਾ ਕੋਈ ਆਇਆ ਵੀ ਕਿਤੇ ਉਹ ਯੂਪੀ 'ਚ ਜਾਣਾ ਪਊਗਾ। ਜਦੋਂ ਗੱਡੀਆਂ ਆ ਗਈਆਂ, ਮਾਲ ਆ ਰਿਹਾ ਇੱਕ ਉਹਦੇ ਵਿੱਚ, ਉਹਦਾ ਜਿਹੜੇ ਲੋਡਰ ਨੇ ਉਹਨਾਂ ਦਾ ਕੋਈ ਚਲਾਨ ਚਲੂਨ ਕੱਟਿਆ ਗਿਆ ਸੀ, ਕਹਿੰਦਾ ਵੀ ਉਹ ਸਾਨੂੰ ਆਏ ਨਹੀਂ, ਉਹ ਹਰੇਕ ਮਸ਼ੀਨ ਦੇ ਪਿੱਛੇ ਲੱਗਦੇ ਨੇ ਤਾਂ ਜੋ ਮਸ਼ੀਨ ਨੇ ਜਿਹੜਾ ਸੱਕ ਕਰਕੇ, ਉਹ ਸੱਕ ਕਰਦੀ ਹੈ ਮਸ਼ੀਨ, ਖਿੱਚਦੀ ਹੈ ਪ੍ਰੈਸ਼ਰ ਨਾਲ, ਖਿੱਚ ਕੇ ਲੋਡਰ ਵਿੱਚ ਪਾਉਂਦੀ ਹੈ ਸਮਾਨ ਜਿਹੜਾ ਗੰਦ ਮੰਦ ਹੈ। ਉਹ ਲੋਡਰ ਉਹਦੇ ਨਾਲ ਦੀ ਨਾਲ ਹੁੰਦੇ ਨੇ, ਪੱਕੇ ਬੰਨੇ ਹੁੰਦੇ ਨੇ ਉਹਨਾਂ ਨਾਲ ਦੇ। ਮੈਂ ਕਿਹਾ ਵੀ ਜੇ ਤੂੰ ਨਹੀਂ ਲੇਟ ਆਉਂਦੇ ਨੇ ਤਾਂ ਤੂੰ ਕਿਤੋਂ ਕਿਰਾਏ ਤੇ ਲੈ ਲੈ, ਲੁਧਿਆਣੇ ਕੰਨੀਓ, ਬਠਿੰਡੇ ਕੰਨੀਓ ਹੋਰ ਮਿਲਦੇ। ਮੈਂ ਵੀ ਕਿਹਾ ਮੈਂ ਮੈਂ ਟੱਚ ਆ ਪੂਰਾ ਇਸ ਗੱਲ ਦੇ ਵਿੱਚ।